ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਇਲਾਕੇ ਦੇ ਨਾਲ, ਜਿਹੜਾ ਕਿ ਸਾਡੇ ਪੰਜਾਬ ਦੇ ਨਾਲ ਲੱਗਦਾ ਪਿੰਡ ਜਿਹੜਾ ਭੁੰਨੀ ਹੈ, ਉੱਥੇ ਖੜੇ ਹੋਏ ਹਾਂ ਤੇ ਬਹੁਤ ਮਾੜੀ ਖਬਰ ਹੈ ਕਿ ਇੱਥੇ ਸਾਡੇ ਅਹਿਰੂ ਖੁਰਦ ਦੇ ਚਾਰ ਜਵਾਕ ਜਿਹੜੇ ਕਿ ਇੱਥੇ ਪਾਣੀ ਦੇਖਣ ਆਏ ਸੀਗੇ ਭੁੰਨੀ, ਪਾਣੀ ਦੇਖਦੇ ਦੇਖਦੇ ਪੰਜ ਜਵਾਕ ਆਏ ਸੀਗੇ, ਚਾਰ ਜਵਾਕ ਜਿਨ੍ਹਾਂ ਚੋਂ ਮਿਲ ਚੁੱਕੇ ਨੇ, ਇੱਕ ਜਵਾਕ ਅਜੇ ਲਾਪਤਾ, ਪਾਣੀ ਦੇ ਵਿੱਚ ਹੈ।
ਇੱਕ ਰਹਿ ਗਿਆ। ਪੰਜ ਜਵਾਕ।
ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ, ਉਹਨਾਂ ਨੂੰ ਟਾਂਗਰੀ ਨਦੀ ਦੇ ਨੇੜੇ, ਘੱਗਰ ਦਰਿਆਵਾਂ ਦੇ ਨੇੜੇ ਨਾ ਜਾਣ ਦਿੱਤਾ ਜਾਵੇ। ਆਪੋ ਆਪਣੇ ਬੱਚਿਆਂ ਦਾ ਧਿਆਨ ਰੱਖੋ। ਪੰਜਾਂ ਜਵਾਕਾਂ ਦੇ ਵਿੱਚੋਂ ਚਾਰ ਜਵਾਕ ਮਿਲ ਚੁੱਕੇ ਨੇ, ਇੱਕ ਜਵਾਕ ਅਜੇ ਲਾਪਤਾ ਹੈ। ਸਾਰਿਆਂ ਨੂੰ ਬੇਨਤੀ ਵੀ ਆਪੋ ਆਪਣਾ ਧਿਆਨ ਰੱਖੋ ਤੇ ਟਾਂਗਰੀ ਨਦੀ ਦੇ ਉੱਪਰ ਅੱਗੇ ਜਿਵੇਂ ਰੱਤਾ ਖੜਾ ਪਿੰਡ ਆ, ਉੱਚਾਂ ਵਾਲਿਆਂ ਨੂੰ ਬੇਨਤੀ ਹੈ ਵੀ ਉਹ ਆਪਣਾ ਅੱਗੇ ਜਵਾਕ ਦਾ ਧਿਆਨ ਰੱਖਣ ਜਿਹੜਾ ਲਾਪਤਾ ਹੋ ਚੁੱਕਾ ਹੈ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਪਾਣੀ ਤੋਂ ਦੂਰ ਰੱਖੋ ਆਪਣੇ ਜਵਾਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਲੇ ਬੰਦੇ ਨੂੰ ਕਹਿ ਦਿੰਦੇ, ਪਰਲੇ ਬੰਦੇ ਨੇ ਬੜੇ ਬੰਦੇ ਗੱਲਾਂ ਧਿਆਨ ਰੱਖਦੇ।
ਮੈਂ ਕੌਣ ਸਰਪੰਚ।